ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਅੱਜ ਆਪਾਂ ਤੁਹਾਨੂੰ ਇਹੋ ਜਿਹੀ ਚਾਹ ਦੀ ਰੈਸਪੀ ਦੱਸਾਂਗੇ ਜਿਹੜੀ ਕਦੇ ਨਾ ਹੀ ਪੀਤੀ ਹੋਊ, ਨਾ ਕਦੇ ਸੁਣੀ ਹੋਊ ਤੇ ਨਾ ਹੀ ਤੁਸੀਂ ਦੇਖੀ ਹੋਊ। ਅੱਜ ਆਪਾਂ ਤੁਹਾਨੂੰ ਇਹੋ ਜਿਹੀ ਚਾਹ ਹੈ ਜਿਹੜੀ ਬਹੁਤ ਕੜਕ ਤੇ ਸਵਾਦਿਸ਼ਟ ਚਾਹ ਤੇ ਵਧੀਆ ਜ਼ਾਇਕੇਦਾਰ ਜਿਹੜੀ ਚਾਹ ਹੈ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਤੁਸੀਂ ਇੱਕ ਵਾਰ ਪੀ ਲਈ ਤਾਂ ਤੁਹਾਡਾ ਮਨ ਬਾਰ-ਬਾਰ ਉਸੇ ਤਰ੍ਹਾਂ ਦੀ ਚਾਹ ਪੀਣ ਨੂੰ ਹੀ ਕਰੂਗਾ। ਆਜੋ ਫਿਰ ਆਪਾਂ ਤੁਹਾਨੂੰ ਦੱਸੀਏ ਉਹ ਚਾਹ ਦੇ ਵਿੱਚ ਆਪਾਂ ਇਹੋ ਜਿਹਾ ਕੀ ਪਾਉਣਾ ਗਾ। ਚਾਹ ਦੇ ਵਿੱਚ ਪਾਉਣ ਲਈ ਆਪਾਂ ਜਿਹੜੀਆਂ ਚੀਜ਼ਾਂ ਲੈਣੀਆਂ ਉਹ ਤੁਹਾਨੂੰ ਦੱਸ ਦਿਆਂਗੇ। ਆਪਾਂ ਦੋ ਲੈ ਲਈਆਂ ਹਰੀਆਂ ਇਲਾਇਚੀਆਂ ਤੇ ਇੱਕ ਆਪਾਂ ਲੈ ਲਿਆ ਅਦਰਕ, ਜੋ ਕਿ ਅਦਰਕ ਪਾਉਣ ਦੇ ਨਾਲ ਚਾਹ ਦਾ ਕੁਛ ਸਵਾਦ ਆ ਜਿਹੜਾ ਉਹ ਵੱਖਰਾ ਹੀ ਬਣ ਜਾਂਦਾ ਤੇ ਅਨੋਖਾ ਹੀ ਹੋ ਜਾਂਦਾ। ਕੰਡੇਦਾਰ ਚਾਹ ਬਣ ਕੇ ਜਿਹੜੀ ਤਿਆਰ ਹੁੰਦੀ ਆ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਅਦਰਕ ਆ ਜਿਹੜਾ ਆਪਾਂ ਕਿੰਨਾ ਲੈਣਾ ਗਾ। ਅਦਰਕ ਵਾਲੀ ਚਾਹ ਪੀਣ ਦੇ ਨਾਲ ਜੇ ਸਾਰੇ ਦਿਨ ਦੀ ਥਕਾਵਟ ਹੁੰਦੀ ਹੈ ਤੁਹਾਡੀ ਦੂਰ ਹੋ ਜੂਗੀ। ਤੁਸੀਂ ਦੇਖਿਓ, ਇਹ ਦੁੱਖ ਤੋੜ ਚਾਹ ਹੈ ਜਿਹੜੀ ਆਪਣੀ ਬਣਨ ਵਾਲੀ। ਆਪਾਂ ਤੁਹਾਨੂੰ ਦੱਸਦੇ ਹਾਂ, ਇਸ ਤਰ੍ਹਾਂ ਇੰਨਾ ਕੁ ਅਦਰਕ ਦਾ ਟੁਕੜਾ, ਤੁਸੀਂ ਆਪਣੇ ਹਿਸਾਬ ਦੇ ਨਾਲ ਜ਼ਿਆਦਾ ਤਿੱਖਾ ਪਾਉਣਾ ਚਾਹੁੰਦੇ ਹੋ ਤਾਂ ਜ਼ਿਆਦਾ ਤਿੱਖਾ ਵੀ ਪਾ ਸਕਦੇ ਆ। ਮੈਂ ਇੱਥੇ 2 ਗਲਾਸ ਚਾਹ ਦੇ ਬਣਾਉਣੇ ਆ ਕਿਉਂਕਿ 2 ਮੈਂਬਰਾਂ ਦੀ ਚਾਹ ਬਣਾਉਣੀ ਆ। ਜਦੋਂ ਕਿ ਤੁਸੀਂ ਵੱਧ ਮੈਂਬਰਾਂ ਦੀ ਬਣਾਉਣੀ ਆ, ਸਾਰੇ ਪਰਿਵਾਰ ਲਈ ਬਣਾਉਣੀ ਹੈ ਜਾਂ 4 ਮੈਂਬਰਾਂ ਦੀ ਬਣਾਉਣੀ ਹੈ, 5 ਮੈਂਬਰਾਂ ਦੀ ਬਣਾਉਣੀ ਹੈ, ਉਸ ਦੇ ਨਾਲ ਤੁਸੀਂ ਆਪਣੀ ਇਹ ਚੀਜ਼ ਆ ਜਿਹੜੀ ਵਧਾ ਵੀ ਸਕਦੇ ਆ। ਹੁਣ ਚਾਹ ਬਣਾਉਣ ਲਈ ਆਪਾਂ ਤੁਸੀਂ ਵੀ ਕੋਈ ਵੀ ਪਤੀਲਾ ਲੈ ਲੈਣਾ, ਕੁਛ ਵੀ ਜਿਸ ਵਿੱਚ ਤੁਸੀਂ ਚਾਹ ਬਣਾਉਣੀ, ਉਸ ਤਰ੍ਹਾਂ ਦਾ ਆਪਾਂ ਪਤੀਲਾ ਜਿਹੜਾ ਰੱਖ ਲਿਆ ਤੇ ਗੈਸ ਨੂੰ ਆਪਾਂ ਹੁਣ ਕਰ ਲਵਾਂਗੇ ਔਨ। ਤੇ ਆਪਾਂ ਇੱਕ ਗਲਾਸ ਪਾਣੀ ਦਾ ਜਿਹੜਾ ਲੈ ਲਿਆ, ਇੱਕ ਗਲਾਸ ਦਾ ਪਾਣੀ ਦਾ ਪਾਵਾਂਗੇ। ਹੁਣ ਆਪਾਂ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਪਾਉਣੀ, ਅਦਰਕ ਵਗੈਰਾ, ਇਲਾਇਚੀ ਵਗੈਰਾ, ਆਪਾਂ ਉਸ ਤੋਂ ਬਾਅਦ ਵਿੱਚ ਪਾਵਾਂਗੇ। ਤੇ ਚਾਹ ਜਿਹੜੀ ਆਪਣੀ ਢਾਬਿਆਂ ਵਰਗੀ ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ, ਉਸ ਤਰ੍ਹਾਂ ਦੀ ਚਾਹ ਅੱਜ ਆਪਾਂ ਘਰ ਦੇ ਵਿੱਚ ਹੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਕਈ ਵਾਰ ਦੇਖਿਆ ਆਪਾਂ ਹੁਣ ਚਾਹ ਬਣਾਉਂਦੇ ਆ, ਕਈ ਵਾਰੀ ਕਾਹਲੀ ਦੇ ਵਿੱਚ ਹੁੰਦੇ ਆਂਗੇ ਆਪਾਂ ਤੇ ਇੱਕਦਮ ਹੀ ਸਾਰੀਆਂ ਚੀਜ਼ਾਂ ਪਾ ਦਿੰਦੇ ਆ, ਜਦੋਂ ਕਿ ਪਾਣੀ ਨੂੰ ਉਬਾਲ ਵੀ ਨਹੀਂ ਆਉਣ ਦਿੰਦੇ। ਆਪਾਂ ਉਸੇ ਤਰ੍ਹਾਂ ਪਾਣੀ ਪਾਤਾ, ਨਾਲ ਦੀ ਨਾਲ ਹੀ ਠੰਡੇ ਪਾਣੀ ਦੇ ਵਿੱਚ ਹੀ ਚਾਹ ਪੱਤੀ ਵਗੈਰਾ ਪਾਤੀ ਤੇ ਖੰਡ ਵੀ ਪਾਤੀ ਨਾਲ ਦੀ ਨਾਲ ਹੀ, ਤੇ ਉਹ ਚਾਹ ਦਾ ਜਿਹੜਾ ਫਲੇਵਰ ਹੈ ਉਹ ਇੰਨਾ ਵਧੀਆ ਨਹੀਂ ਆਉਂਦਾ, ਚਾਹ ਵਧੀਆ ਨਹੀਂ ਬਣ ਕੇ ਤਿਆਰ ਹੁੰਦੀ। ਜਦੋਂ ਕਿ ਆਪਾਂ ਨੂੰ ਲੱਗਦਾ ਵੀ ਵਿਆਹ ਸ਼ਾਦੀ ਦੇ ਵਿੱਚ ਜਾਂਦੇ ਹਾਂ ਜਾਂ ਆਪਾਂ ਕਿਸੇ ਹੋਟਲ ਵਗੈਰਾ ਦੇ ਵਿੱਚ, 5 ਸਟਾਰ ਹੋਟਲ ਦੇ ਵਿੱਚ ਜਾ ਕੇ ਚਾਹ ਪੀਂਦੇ ਹਾਂ ਤੇ ਉਸ 'ਤੇ ਚਾਹ ਜਿਹੜੀ ਹੈ ਬਹੁਤ ਹੀ ਕੜਕਦਾਰ ਚਾਹ ਬਣੀ ਹੁੰਦੀ ਹੈ ਤੇ ਬਹੁਤ ਹੀ ਕਰੰਟ ਵਾਲੀ ਚਾਹ ਬਣੀ ਹੁੰਦੀ ਹੈ ਤੇ ਆਪਾਂ ਨੂੰ ਪੀ ਕੇ ਇਸ ਤਰ੍ਹਾਂ ਇਹ ਲੱਗਦਾ ਕਿ ਇੰਨੀ ਟੇਸਟੀ ਚਾਹ ਆਪਣੀ ਘਰ ਦੇ ਵਿੱਚ ਜਦੋਂ ਆਪਾਂ ਆਪ ਬਣਾਉਂਦੇ ਤਾਂ ਉਹ ਨਹੀਂ ਬਣਦੀ। ਤਾਂ ਉਹ ਇਹੀ ਰੀਜਨ ਹੁੰਦਾ, ਚਾਹ ਦੇ ਵਿੱਚ ਚੀਜ਼ਾਂ ਜਿਹੜੀਆਂ ਪਰਫੈਕਟ ਨਹੀਂ ਪਾਈਆਂ ਹੁੰਦੀਆਂ ਤੇ ਪਾਣੀ ਜਦੋਂ ਉਬਲਣ ਲੱਗਦਾ ਇੱਕਦਮ ਆਪਾਂ ਪਾ ਕੇ ਸਾਰੀਆਂ ਚੀਜ਼ਾਂ ਨੂੰ ਰੱਖ ਦਿੰਦੇ ਹਾਂ ਤੇ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਚਾਹ ਉਸੇ ਤਰ੍ਹਾਂ ਦਾ ਜਿਹੜਾ ਟੇਸਟ ਆ ਚਾਹ ਦਾ ਨਹੀਂ ਆਉਂਦਾ, ਕਿਉਂਕਿ ਪੂਰੀ ਤਰ੍ਹਾਂ ਪ੍ਰੋਪਰ ਜਿਹੜੀ ਪੱਤੀ ਆ ਉਹ ਵੀ ਨਹੀਂ ਉਬਲਦੀ।
ਹੁਣ ਆਪਣਾ ਪਾਣੀ ਦੇ ਵਿੱਚ ਆ ਜਿਹੜਾ ਉਬਾਲ ਆ ਜਿਹੜਾ ਆਉਣ ਲੱਗ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਅਦਰਕ ਤੇ ਇਲਾਇਚੀ ਦਾ ਪੇਸਟ ਜਿਹੜਾ ਬਣਾਇਆ ਹੋਇਆ ਸੀ ਉਹ ਆਪਾਂ ਪਾਤਾ। ਵੈਸੇ ਤਾਂ ਆਪਣਾ ਚਾਹ ਦਾ ਮਸਾਲਾ ਵੀ ਬਣਾਇਆ ਹੋਇਆ, ਤੁਹਾਨੂੰ ਲਿੰਕ ਦਿੱਤਾ ਹੋਇਆ, ਤੁਸੀਂ ਲਿੰਕ ਚੈੱਕ ਕਰਕੇ ਤੁਸੀਂ ਦੇਖ ਲਿਓ ਮਸਾਲਾ ਜੇ ਬਣਾਉਣਾ। ਵੈਸੇ ਅੱਜ ਆਪਾਂ ਉਹ ਮਸਾਲਾ ਨਹੀਂ ਬਣਾਉਣਾ, ਆਪਾਂ ਇਸ ਤਰ੍ਹਾਂ ਬਣਾਉਣੀ ਆ ਚਾਹ, ਜਦੋਂ ਕਿ ਕਿਸੇ ਦੇ ਘਰ ਦੇ ਵਿੱਚ ਕੋਈ ਪ੍ਰੋਪਰ ਮਸਾਲੇ ਨਹੀਂ ਹੁੰਦੇ ਤੇ ਉਹ ਇਸ ਤਰ੍ਹਾਂ ਵੀ ਚਾਹ ਪੂਰੀ ਪਰਫੈਕਟ ਬਣਾ ਸਕਦੇ ਹੈਗੇ। ਤੇ ਹੁਣ ਆਪਾਂ ਪੂਰਾ ਇਹਨੂੰ ਉਬਾਲ ਆਉਣ ਦੇਵਾਂਗੇ, ਜਿਹੜਾ ਅਦਰਕ ਤੇ ਇਲਾਇਚੀ ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਆਪਣੇ ਪਾਣੀ ਦੇ ਵਿੱਚ ਮਿਕਸ ਹੋ ਸਕੇ, ਸਾਰਾ ਅਸਰ ਹੈ ਜਿਹੜਾ ਇਹਦਾ ਅਰਕ ਹੈ ਪਾਣੀ ਦੇ ਵਿੱਚ ਨਿਕਲ ਕੇ ਆ ਜਾਏ। ਇਸੇ ਤਰ੍ਹਾਂ ਬਣਾਉਂਦੇ ਆ, ਜਮਾ ਸੀਕਰੇਟ ਇਹੀ ਹੁੰਦਾ ਹਲਵਾਈ ਦਾ ਬਣਾਉਣ ਦਾ ਚਾਹ। ਜਦੋਂ ਉਹ ਬਣਾਉਂਦੇ ਆ ਦੁੱਧ ਵੀ ਪ੍ਰੋਪਰ ਹੁੰਦਾ ਤੇ ਇਲਾਇਚੀ ਅਦਰਕ ਵਗੈਰਾ ਇਹ ਚੀਜ਼ਾਂ ਵੀ ਪੂਰੀਆਂ ਪਰਫੈਕਟ ਹੁੰਦੀਆਂ, ਤੇ ਤਾਂ ਹੀ ਜਾ ਕੇ ਚਾਹ ਇਹ ਜਿਹੜੀ ਆਪਣੀ ਪੂਰੀ ਵਧੀਆ ਬਣਦੀ ਹੈ ਤੇ ਬਹੁਤ ਸਵਾਦਿਸ਼ਟ ਬਣਦੀ ਹੈ। ਅੱਜ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਮੇਰੀ ਬਣਾਈ ਹੋਈ ਚਾਹ ਤੁਹਾਨੂੰ ਕਿਵੇਂ ਦੀ ਲੱਗੀ ਹੈ। ਹਾਂਜੀ, ਆਪਣੀਆਂ ਇਹ ਜਿਹੜੀਆਂ ਚੀਜ਼ਾਂ ਆਪਣੀਆਂ ਚੰਗੀ ਤਰ੍ਹਾਂ ਉਬਲ ਚੁੱਕੀਆਂ ਗੀਆਂ। ਆਪਾਂ ਇਹਦੇ ਵਿੱਚ ਇੰਨੀ ਕੁ ਪੱਤੀ ਪਾ ਲਵਾਂਗੇ, ਕਿਉਂਕਿ ਇਹ ਮੋਟੀ ਪੱਤੀ ਹੈਗੀ, ਇਹ ਇੰਨੀ ਕੁ ਪਾ ਲਾਂਗੇ। ਤੁਸੀਂ ਕੋਈ ਵੀ ਪੱਤੀ ਪਾ ਸਕਦੇ ਹੋ ਜਿਹੜੀ ਤੁਸੀਂ ਕੋਈ ਯੂਜ਼ ਕਰਦੇ ਹੋ। ਨਾਲ ਹੀ ਆਪਾਂ ਇਹਦੇ 'ਚ ਸ਼ੂਗਰ ਐਡ ਕਰ ਦੇਵਾਂਗੇ। ਤੇ ਮੈਂ ਸ਼ੱਕਰ ਹੀ ਪਾਉਣੀ ਆ, ਤਾਂ ਆਪਾਂ ਸ਼ੱਕਰ ਦੇ 2 ਚਮਚ ਜਿਹੜੇ ਆ ਪਾਵਾਂਗੇ। ਹਾਂਜੀ, ਆਹ ਕਲਰ ਦੇਖੋ, ਆਪਣਾ ਪੱਤੀ ਨੇ ਸਾਰਾ ਕਲਰ ਹੈ ਜਿਹੜਾ ਛੱਡਤਾ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਆਪਾਂ ਇੱਕ ਗਲਾਸ ਪਾਣੀ ਦਾ ਲਿਆ ਜੀ, ਇੱਕ ਗਲਾਸ ਹੀ ਆਪਾਂ ਦੁੱਧ ਦਾ ਪਾਵਾਂਗੇ। ਹੁਣ ਆਪਾਂ ਇਹਨੂੰ ਫੇਰ ਇੱਕ ਦੋ ਉਬਾਲੀਆਂ ਆਉਣ ਦੇਵਾਂਗੇ, ਚੰਗੀ ਤਰ੍ਹਾਂ ਉਬਲਣ ਦੇਵਾਂਗੇ। ਤੇ ਆਪਾਂ ਇਹਦੇ ਵਿੱਚ ਇੱਕ ਚੀਜ਼ ਆਪਾਂ ਹੋਰ ਐਡ ਕਰਾਂਗੇ, ਤੇ ਜੋ ਕਿ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਇੱਕ ਚੀਜ਼ ਜਿਹੜੀ ਹੋਰ ਆ ਉਹ ਐਡ ਕਰਨੀ ਹੈ। ਦੁੱਗਣਾ ਤਿੱਗਣਾ ਸਵਾਦ ਆ ਜਿਹੜਾ ਆਪਣਾ ਉਹ ਚੀਜ਼ ਪਾਉਣ ਦੇ ਨਾਲ ਹੋ ਜੂ। ਸਿਰਫ ਇੱਕ ਚਮਚਾ ਪਾਉਣਾ। ਚਾਹ ਇਹ ਜਿਹੜੀ ਆਪਣੀ ਦੁੱਖ ਤੋੜ ਚਾਹ ਬਣੂਗੀ ਤੇ ਸਾਰੇ ਆਪਣੇ ਕੋਈ ਸਿਰ ਦਰਦ ਹੈ, ਥਕਾਨ ਹੈ, ਸਾਰੇ ਦਿਨ ਦੀ ਥਕਾਨ ਹੈ ਜਿਹੜੀ ਉਹ ਇਹ ਚਾਹ ਪੀ ਕੇ ਦੂਰ ਹੋ ਜੂਗੀ। ਤੇ ਹੁਣ ਚਾਹ ਬਣਾਉਂਦੇ ਬਣਾਉਂਦੇ ਮੇਰੇ ਇੱਕ ਗੀਤ ਵੀ ਯਾਦ ਆ ਗਿਆ, ਜੋ ਕਿ ਬਹੁਤ ਹੀ ਸੋਹਣਾ ਗੀਤ ਹੈ ਤੇ ਮੈਨੂੰ ਬਹੁਤ ਹੀ ਵਧੀਆ ਲੱਗਦਾ। ਅੱਜ ਬਣਾਈ ਚਾਹ ਤੇ ਕੱਲ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ। ਅੱਜ ਬਣਾਈ ਚਾਹ ਤੇ ਕੱਲ ਨੂੰ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ। ਮਿੱਠਾ ਕਿਤੋਂ ਨਹੀਂ ਪਾਉਣਾ ਜੀ, ਮਿੱਠਾ ਆਪਾਂ ਘਰੋਂ ਹੀ ਪਾਇਆ ਗਾ ਤੇ ਮਿੱਠਾ ਵੀ ਘਰੋਂ ਪਾਇਆ ਤੇ ਚਾਹ ਪੱਤੀ ਵੀ ਘਰੋਂ ਪਾਈ ਹੈ। ਤੇ ਚਾਹ ਨੂੰ ਤੁਸੀਂ ਉਬਾਲਣ ਲੱਗਿਆਂ ਤੁਸੀਂ ਕਿਰਸ ਨਹੀਂ ਕਰਨੀ ਤੇ ਉਬਾਲੀ ਜਾਣਾ, ਜਿੰਨਾ ਚਿਰ ਚੰਗੀ ਤਰ੍ਹਾਂ ਉਬਾਲੀ ਨਹੀਂ ਆਉਂਦੀ ਉਨਾ ਚਿਰ ਆਪਣੀ ਚਾਹ ਹੈ ਜਿਹੜੀ ਪੂਰੀ ਪਰਫੈਕਟ ਬਣ ਕੇ ਤਿਆਰ ਨਹੀਂ ਹੁੰਦੀ। ਉਹ ਚੀਜ਼ ਇਹਦੇ ਵਿੱਚ ਇੱਕ ਚਮਚਾ ਹੋਰ ਪਾਉਣੀ ਹੈ, ਉਹਦਾ ਮਿਸ਼ਰਣ ਆਪਾਂ ਤਿਆਰ ਕਰਦੇ ਹਾਂ। ਆਜੋ ਆਪਾਂ ਦੇਖੀਏ ਕਿਹੜਾ ਮਿਸ਼ਰਣ ਉਹ ਜਿਹੜਾ ਪਾਉਣਾ ਗਾ। ਇੱਕ ਚਮਚਾ ਜਿਹੜਾ ਮਿਲਕ ਪਾਊਡਰ ਦਾ ਲੈ ਲਵਾਂਗੇ। ਆ ਤੁਸੀਂ ਦੇਖੋ ਐਵਰੀ ਡੇ ਵਾਲਾ ਇਹ ਮਿਲਕ ਪਾਊਡਰ ਜਿਹੜਾ ਲੈ ਲੈਣਾ, ਉਹਦਾ ਆਪਾਂ ਇੱਕ ਚਮਚਾ ਇਸ ਤਰ੍ਹਾਂ ਦਾ ਇੰਨਾ ਕੁ ਭਰ ਕੇ ਆਪਾਂ ਪਾ ਲੈਣਾ ਗਾ। ਉਹ ਚਮਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ, ਥੋੜ੍ਹੇ ਜਿਹੇ ਪਾਣੀ ਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਵਾਂਗੇ। ਇਹ ਗਰਮ ਪਾਣੀ ਦੇ ਵਿੱਚ ਨਹੀਂ ਘੋਲਣਾ, ਤਾਂ ਕਿ ਗਰਮ ਪਾਣੀ ਦੇ ਵਿੱਚ ਇਹ ਗੰਢਾਂ ਜਿਹੀਆਂ ਬਣ ਜਾਂਦੀਆਂ, ਘੁਲਦਾ ਨਹੀਂ। ਇਸ ਤਰ੍ਹਾਂ ਤੁਸੀਂ ਠੰਡਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ। ਆਪਾਂ ਇਹਦੇ ਵਿੱਚ ਇਹਨੂੰ ਐਡ ਕਰ ਦੇਵਾਂਗੇ। ਹੁਣ ਇਸ ਤਰ੍ਹਾਂ ਵੀ ਇਹਨੂੰ ਚਾਹ ਨੂੰ ਥੋੜ੍ਹੀ ਜਿਹੀ ਉਬਾਲੀ ਆਉਣ ਦੇਵਾਂਗੇ ਤੇ ਫਿਰ ਆਪਣੀ ਚਾਹ ਇਹ ਜਿਹੜੀ ਬਣ ਕੇ ਤਿਆਰ ਹੋ ਗਈ। ਸੁੱਕੇ ਦੁੱਧ ਦਾ ਫਲੇਵਰ ਵੀ ਚਾਹ ਦੇ ਵਿੱਚ ਬਹੁਤ ਵਧੀਆ ਆਉਂਦਾ ਹੈਗਾ। ਸਾਰੀ ਹੁਣ ਚੀਜ਼ਾਂ ਆਪਣੀਆਂ ਐਡ ਹੋ ਗਈਆਂ ਤੇ ਚਾਹ ਇਹ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਤੁਸੀਂ ਆਪਾਂ ਨੂੰ ਚਾਹ ਦੀ ਰੰਗਤ ਹੀ ਦੱਸਣ ਲੱਗ ਜਾਂਦੀ ਹੈ ਕਿ ਚਾਹ ਕਿਸ ਤਰ੍ਹਾਂ ਦੀ ਬਣੀ ਹੈ। ਬਹੁਤ ਸਵਾਦ ਤੇ ਟੇਸਟੀ ਚਾਹ ਬਣੀ ਆ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਆਪਾਂ ਗਲਾਸਾਂ 'ਚ ਪਾ ਕੇ ਚਾਹ ਇਹ ਜਿਹੜੀ ਚੁਸਕੀਆਂ ਲੈ ਕੇ ਪੀਂਦੇ ਹਾਂ। ਤੁਹਾਨੂੰ ਦੱਸ ਕਿੰਨੀ ਵਧੀਆ ਲੱਗਦੀ ਹੈ ਚਾਹ। ਤੁਸੀਂ ਵੀ ਜਾਓ ਤੇ ਆਪਣੀ ਰਸੋਈ ਦੇ ਵਿੱਚ ਇਸ ਤਰ੍ਹਾਂ ਦੀ ਚਾਹ ਬਣਾਓ ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਤੁਸੀਂ ਆਪ ਵੀ ਪੀਓ ਤੇ ਆਪਣੇ ਪਰਿਵਾਰ ਨੂੰ ਪਿਆਓ, ਬੱਚਿਆਂ ਨੂੰ ਪਿਆਓ। ਬਹੁਤ ਹੀ ਜ਼ਿਆਦਾ ਵਧੀਆ ਚਾਹ ਬਣਦੀ ਹੈ ਇਸ ਤਰ੍ਹਾਂ। ਹਾਂਜੀ, ਚਾਹ ਇਹ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਪਾ ਲਵਾਂਗੇ ਚਾਹ ਨੂੰ। ਦੇਖੋ ਜੀ, ਬਹੁਤ ਵਧੀਆ ਚਾਹ ਬਣ ਕੇ ਜਿਹੜੀ ਤਿਆਰ ਹੋਈ ਹੈਗੀ ਆਪਣੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਜੇ ਮੇਰੇ ਚੈਨਲ ਤੇ ਨਵੇਂ ਆਏ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਆ ਚਾਹ ਪੀ ਕੇ ਕਿਰਪਾ ਕਰਕੇ ਇੱਕ ਲਾਈਕ ਜ਼ਰੂਰ ਦੇ ਦਿਓ ਜੀ। ਆਪ ਜੀ ਦਾ ਬਹੁਤ ਧੰਨਵਾਦ ਜੀ। ਮਿਲਦੇ ਆ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।